ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਕਾਕਾ, ਪਿੰਡ ਡਾਲਾ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਮੋਗਾ।
ਆਪਣਾ ਘਰ ਕਿੱਥੇ ਰਹਿ ਜਾਂਦਾ ਵੀਰੇ?
ਇਹ ਜੀ ਦੁਕਾਨ ਵਾਲੀ ਸੜਕ ਤੇ ਬਾਬਾ ਰੋਡੂ ਦੇ ਡੇਰੇ ਕੋਲੇ ਆ।
ਬਾਬੇ ਰੋਡੂ ਦਾ ਡੇਰਾ ਨਾਲ ਆ ਜੀ।
ਹਾਂਜੀ ਹਾਂਜੀ।
ਠੀਕ ਆ ਵੀਰੇ। ਸੂਆ ਕਿੰਨਵਾਂ ਜੀ ਵੈੜ ਦਾ?
ਪਹਿਲਾ ਚੌਗੀ ਮੂੰਹ ਆ।
ਮੂੰਹ ਤੋਂ ਚਾਰ ਦੰਦ ਦਾ, ਗਾਰੰਟੀ ਉਹ ਦੰਦਾਂ ਦੀ?
ਹਾਂ, ਚਾਰ Guarantee guarantee.
ਕਿੰਨਾ ਸਮਾਂ ਲੈ ਜੂ ਵੀਰੇ?
ਦਿਨ ਦੇ ਜੀ 6 ਤਰੀਕ ਨੂੰ ਪੂਰੇ ਆ ਜੀ।
ਡੇਟ ਮੁਤਾਬਕ ਯਾਨੀ 6 ਦਿਨ ਤਾਂ ਸਿੱਧੇ ਹੀ ਪਏ ਆ, ਉੱਤੇ ਲੈ ਜੇ ਵੱਖਰੀ ਗੱਲ ਆ।
ਹਾਂ ਹਾਂ ਹਾਂ, ਵੀ ਸੌਖੀ ਆ, ਲੈ ਜਾਊਗਾ। ਹਾਂ, ਉੱਤੇ
ਕੋਈ ਸੀਮਨ ਰਿਕਾਰਡ ਮਿਲਿਆ ਜੀ ਇਹਦਾ?
ਨਹੀਂ ਲਾਓ, ਦੱਸਦੇ ਸੀਗੇ ਵੀ ਮਾਲਕ ਵਧੀਆ ਲੱਗਾ ਵਾ, ਵੀ ਬਾਕੀ ਆਪਾਂ ਐਵੇਂ ਝੂਠ ਮਾਰੀ ਜਾਈਏ ਕੋਈ।
ਠੀਕ ਆ, ਉਹਦਾ ਫਾਇਦਾ ਨਹੀਂ।
ਹਾਂ,
ਇੱਕ ਸਾਈਡ ਤੇ ਮਾੜੀ ਜੀ ਭਲ ਪਾਈ ਫਿਰਦੀ ਆ, ਪਾਊਗੀ ਫੇਰ ਹੀ ਹਵਾਨਾ ਖੋਲਣਾ।
ਭਲ ਹਾਂ, ਪਲੂਣ ਇਹ ਤਾਂ ਪਾਊਗੀ ਨਾ। ਹਾਂ ਹਾਂ ਹਾਂ,
ਥਣਾਂ ਦੀ ਭਾਰ ਪਿੱਛੇ ਦੀ
ਜਮਾ ਐਨ ਓਕੇ ਆ, ਫੁੱਲ ਫੁੱਲ ਗਰੰਟੀ, ਉਹ ਮਰਜੀ ਮਰਜੀ।
ਠੰਡੀ ਸੀਲ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਹੇ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਆ ਤੁਹਾਨੂੰ ਮੈਂ ਪਹਿਲਾਂ ਹੀ ਦਿਖਾ ਦਿੰਨਾ ਵੀਰੇ, ਪਹਿਲੇ ਸੂਏ ਜੇ ਪਸ਼ੂ ਭਲ ਪਾਊਗਾ ਫੇਰ ਹੀ ਹਵਾਨਾ ਖੋਲਣਾ ਵੀਰੇ। ਤਿਆਰੀ ਬਹੁਤ ਕਮਾਲ ਦੀ ਕੀਤੀ ਆ, ਜਾਤ ਬਰੀਡ ਦੀ ਵੀ ਪੂਰੀ ਚੰਗੀ ਆ, ਚਮਕ ਦਮਕ ਵਾਲੀ ਆ, ਸੰਭੀ ਪਲੀ ਆ। ਡੇਟ ਮੁਤਾਬਕ ਦਿਨ 6 ਪਏ ਆ ਜੀ ਹਜੇ। 6 ਦਿਨਾਂ ਤੱਕ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ, ਤੁਰਨ 'ਚ ਤਾਂ ਕਰਮ ਵਾਲੀ ਨੂੰ ਹੁਣ ਵੀ ਦਿੱਕਤ ਆਉਂਦੀ ਹੈ ਤੇ 6 ਦਿਨਾਂ ਤੱਕ ਤਾਂ ਪੰਡਾ ਲਾ ਲੈਣੀਆਂ ਇਹਨੇ। ਮੋੜ ਲਿਆ ਵੀਰੇ। ਤੁਸੀਂ ਜਰਸੀ ਨਸਲ ਤੇ ਕੰਮ ਕਰਨਾ ਤਾਂ ਤੁਹਾਡੇ ਵਾਸਤੇ ਤੋਹਫਾ ਮੰਨ ਸਕਦੇ ਆ। ਸੋਹਣਾ ਮੋਟਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ।
ਪੰਜਾਬ ਵਾਲੀ ਆ ਬਾਕੀ।
ਇਹ ਪੰਜਾਬ ਵਾਲੀ ਜਰਸੀ ਆ ਤੇ ਹਾਈਟ ਦਾ ਅੰਦਾਜ਼ਾ ਤੁਸੀਂ ਵੀਰ ਦੇ ਹਿਸਾਬ ਨਾਲ ਲਾ ਲਿਓ ਜਿਹੜਾ ਵੀਰ ਤੋਰਦਾ ਹੁੰਦਾ ਜੀ। ਮੰਨ ਲਓ ਚੰਗੀ ਆ, ਫੁੱਲ ਸੰਭੀ ਪਲੀ ਆ। ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਸੀਮਨ ਚੰਗਾ ਹੀ ਲੱਗਿਆ ਵਾ, ਪਰ ਐਵੇਂ ਆਪਾਂ ਕਹਿ ਦਈਏ ਵੀਰੇ ਫਲਾਨਾ, ਉਹਦਾ ਕੋਈ ਫਾਇਦਾ ਕੋਈ ਨਹੀਂ। ਢਿੱਲ ਬਹੁਤ ਪਈ ਆ ਹਵਾਨੇ 'ਚ, ਸਾਰੀਆਂ ਬਾਲਟਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਫੇਸ ਦੀ ਬਿਊਟੀ ਚੈੱਕ ਕਰ ਸਕਦੇ ਹੋ, ਚਮਕ ਦਮਕ ਬਹੁਤ, ਸੰਭੀ ਪਲੀ ਪੂਰੀ ਚੰਗੀ ਆ। ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ ਦੀ?
ਇਹ ਤਾਂ ਬਾਈ 95,000 ਰੁਪਈਆ ਬਸ।
ਹੋ ਜੂ ਮਾਨਤਾਨ ਜੀ?
ਹਾਂ, ਮਾਨਤਾ ਨਹੀਂ ਹੋਈ ਬਸ।
ਠੀਕ ਹੈ ਜੀ, 95,000 ਰੁਪਏ ਚੋਂ ਬਾਈ ਕਹਿੰਦਾ ਆਪਾਂ ਮਾਨਤਾਨ ਕਰ ਦਾਂਗੇ ਜੀ। ਬਾਕੀ ਜਿਹਨੂੰ ਵੀ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।